ਹਾਏ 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 ਹਾਏ, ਇੱਕ ਕਹਾਵਤ ਤਾਂ ਤੁਸੀਂ ਸਾਰਿਆਂ ਨੇ ਜ਼ਰੂਰ ਸੁਣੀ ਹੋਣੀ ਆ। ਕਹਿੰਦੇ ਕਿ ਵਕੀਲ ਹਮੇਸ਼ਾ ਵਕੀਲ ਦੀ ਸਾਈਡ ਲੈਂਦਾ ਹੈ, ਡਾਕਟਰ, ਕੋਈ ਕਿਸੇ ਡਾਕਟਰ ਤੋਂ ਕਾਂਡ ਹੋ ਜੇ, ਡਾਕਟਰ ਦੀ ਸਾਈਡ ਲਊਗਾ। ਸਾਡੇ ਸਿੰਗਰਸ ਗਾਉਣ ਵਾਲੇ ਗਾਉਣ ਵਾਲੇ ਦੀ ਸਾਈਡ ਲੈਣਗੇ। ਤਾਂ ਹਰ ਇੱਕ ਬੰਦਾ ਆਪਣੇ ਪ੍ਰੋਫੈਸ਼ਨ ਦੇ ਬੰਦੇ ਦੀ ਸਾਈਡ ਜ਼ਰੂਰ ਲੈਂਦਾ ਉਹਨੂੰ ਬਚਾਉਣ ਵਾਸਤੇ। ਫਿਰ ਜਿਹੜੇ ਡਰੱਗ ਦਾ ਵਪਾਰ ਕਰਦੇ, ਜਿਹੜੇ ਡਰੱਗੀ ਆ, ਚੋਰ ਨੇ, ਲੁੱਟ ਖੋਹ ਕਰਦੇ ਆ, ਉਹ ਵੀ ਤਾਂ ਫਿਰ ਡਰੱਗੀ ਦਾ ਹੀ ਸਾਥ ਦੇਣਗੇ ਨਾ। ਹੁਣ ਸਿਮਰਜੀਤ ਮਾਨ ਬਾਰੇ ਕਿਹਨੂੰ ਨਹੀਂ ਪਤਾ ਕਿ ਉਹਨੇ 5-5 ਲੱਖ 'ਚ ਚਿੱਠੀਆਂ ਵੇਚੀਆਂ ਸੀ, ਬਾਹਰ ਸਾਰੇ ਕ੍ਰਿਮੀਨਲ ਪੀਪਲ ਨੂੰ ਭਜਾਇਆ। ਠੀਕ ਆ, ਸਿਰੇ ਦਾ ਖੋਤਿਸਤਾਨੀ ਹੈ ਤੇ ਗੱਦਾਰ ਬੰਦਾ ਹੈ, ਸਭ ਨੂੰ ਪਤਾ ਇਹ ਗੱਲ। ਹੁਣ ਆ ਟੈਕਸਲਾ ਬਲੈਕ ਐਂਡ ਵਾਈਟ TV, ਇਹਨੂੰ ਬੜਾ ਦੁੱਖ ਲੱਗਿਆ ਜੀ ਸਿਮਰਜੀਤ ਮਾਨ ਨੂੰ ਤੇ ਘਰ 'ਚ ਨਜ਼ਰਬੰਦ ਕਰਤਾ ਜੀ ਭਗਵੰਤ ਮਾਨ ਦੀ ਸਰਕਾਰ ਨੇ। ਅੱਜ ਭਗਵੰਤ ਮਾਨ ਦਾ ਨਾਮ ਤੁਹਾਡੇ ਸਾਰਿਆਂ ਦੇ ਜ਼ੁਬਾਨ ਦੇ ਉੱਤੇ ਇੱਦਾਂ ਉਛਲਦਾ, ਇੱਦਾਂ ਜਿੱਦਾਂ ਮੂੰਹ 'ਚ ਮੱਖਣ ਰੱਖਦੇ ਪਿਘਲ ਜਾਂਦਾ ਨਾ, ਆਏ ਤੁਸੀਂ ਸਵਾਦ ਲੈ ਲੈ ਕੇ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ। ਇੰਨਾ ਨਾਮ ਸੀ ਨਹੀਂ ਮਾਨ ਸਾਹਿਬ ਦਾ ਜਿੰਨਾ ਤੁਸੀਂ ਕਰਤਾ ਹੈ, ਕਿਉਂਕਿ ਭਗਵੰਤ ਮਾਨ ਨੇ ਇੱਕ ਐਸਾ ਤੁਹਾਡੇ ਵਾਸਤੇ ਨਾ ਇੱਕ ਡੰਡਾ ਨਹੀਂ, ਤੁਸੀਂ ਉਹ ਢੀਠ ਬੰਦੇ ਹੋ, ਉਹ ਚੋਰ ਹੋ ਕਿ ਤੁਹਾਨੂੰ ਡੰਡੇ ਛਿੱਤਰ ਵੀ ਪੈਣ ਤੁਸੀਂ ਤਾਂ ਵੀ ਸੁਧਰਨ ਵਾਲੇ ਨਹੀਂ। ਤੁਹਾਡੇ ਵਾਸਤੇ ਤੀਲੀ ਤਿਆਰ ਕੀਤੀ ਉਹਨੇ, ਬਰੀਕ ਜਿਹੀ, ਬਾਹਲੀ ਬਰੀਕ ਜਿਹੀ ਤੀਲੀ, ਉਹ ਮਾੜੀ ਜਿਹੀ ਤੀਲੀ ਤੁਹਾਡੇ ਇੱਦਾਂ ਲਾ ਦਿੰਦਾ ਤੇ ਤੁਸੀਂ ਇੱਦਾਂ ਬੁੜਕਦੇ ਹੀ ਫਿਰਦੇ ਹੋ, ਬੁੜਕਦੇ ਤਿੰਨ ਤਿੰਨ ਚਾਰ ਚਾਰ ਦਿਨ ਉਹ ਤੀਲੀ ਦਾ ਅਸਰ ਤੁਹਾਡੇ ਇੱਦਾਂ ਰਹਿੰਦਾ ਤੇ ਤੁਸੀਂ ਬੁੜਕਦੇ ਫਿਰਦੇ ਹੋ। ਭਗਵੰਤ ਮਾਨ ਦੀ ਸਰਕਾਰ ਨੇ ਆਹ ਕਰਤਾ, ਭਗਵੰਤ ਮਾਨ ਨੇ ਆਹ ਕਰਤਾ, ਭਗਵੰਤ ਮਾਨ ਮੁਰਦਾਬਾਦ, ਭਗਵੰਤਾ ਬੁੱਚੜਾ। ਉਹ ਹਰਾਮਜ਼ਾਦਿਓ, ਆਪਦੇ ਪੀੜ੍ਹੀ ਥੱਲੇ ਕਦੀ ਸੋਟਾ ਤਾਂ ਮਾਰ ਲਿਆ ਕਰੋ। ਕਿੰਨੇ ਦੋ ਨੰਬਰ ਦੇ ਕੰਮ ਤੁਸੀਂ ਪੰਜਾਬ 'ਚ ਕੀਤੇ। ਆ ਦੁੱਖਬੀਰ ਬਾਦਲ ਨੇ ਆਪਣੇ ਟਾਈਮ, ਆਪਣੇ ਜ਼ਮਾਨੇ ਵਿੱਚ ਕੀ ਕੁਛ ਨਹੀਂ ਕੀਤਾ ਪੰਜਾਬ ਦੇ ਨਾਲ। ਸਾਰੇ ਚੱਕ ਕੇ ਆਪਣੇ ਪਰਿਵਾਰ ਦੇ ਫੈਮਿਲੀ ਮੈਂਬਰ ਜੋ ਬਲੱਡ ਰਿਲੇਟਡ ਆ, ਪਾ ਤੇ ਰਾਜਨੀਤੀ ਵਿੱਚ, ਆਪਦੇ ਹੀ ਤੁੰਨੀ ਗਿਆ, ਆਪਦਿਆਂ ਦੇ ਘਰ ਭਰੀ ਗਿਆ। ਕਿਸੇ ਗਰੀਬ ਬੰਦੇ ਨੂੰ ਸਪੋਰਟ ਕੀਤਾ ਤੁਸੀਂ ਕਦੀ? ਕਿਸੇ ਗਰੀਬ ਨੂੰ ਹਿੱਕ ਨਾਲ ਲਾਇਆ ਆਪਣੀ? ਐਸੇ ਗਰੀਬਾਂ ਦੇ ਬੱਚੇ ਜੋ ਪੜ੍ਹਾਈ ਵਿੱਚ ਇੰਨੇ ਇੰਟੈਲੀਜੈਂਟ ਹੈ ਕਿ ਉਹਨਾਂ ਦੇ ਕਦੀਆਂ ਫੀਸਾਂ ਭਰੀਆਂ? ਐਸੇ ਗਰੀਬਾਂ ਦੀਆਂ ਧੀਆਂ ਦਾ ਕਦੀ ਕੰਨਿਆਦਾਨ ਕੀਤਾ? ਐਸੇ ਬਜ਼ੁਰਗ ਜਿਨ੍ਹਾਂ ਦੇ ਬੱਚੇ ਉਹਨੂੰ ਘਰੋਂ ਕੱਢ ਦਿੰਦੇ ਆ, ਉਹਨੂੰ ਸਹਾਰਾ ਦਿੱਤਾ? ਨਾ, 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 ਨਾ। ਤੁਸੀਂ ਸਿਰਫ ਆਪਣੀਆਂ ਜ਼ਮੀਨਾਂ ਤੇ ਜ਼ਮੀਨਾਂ, ਕਿੱਲਿਆਂ ਦੇ ਹਿਸਾਬ ਨਾਲ ਸਿਮਰਜੀਤ ਮਾਨ ਨੇ ਜ਼ਮੀਨਾਂ ਬਣਾਈਆਂ। ਮੈਂ ਕਹਿੰਦੀ ਕਿੱਲਿਆਂ ਦੇ ਹਿਸਾਬ ਨਾਲ ਬਲੈਕ ਐਂਡ ਵਾਈਟ ਟੈਕਸਲਾ TV ਨੇ ਬਣਾਈਆਂ। ਸ਼ਰਮ ਕਰੋ। ਅੱਜ ਤੁਸੀਂ ਭਗਵੰਤ ਮਾਨ ਨੂੰ ਮਾੜਾ ਕਹਿ ਰਹੇ ਹੋ। ਮੈਨੂੰ ਇਹ ਤਾਂ ਦੱਸੋ ਵੀ ਭਗਵੰਤ ਮਾਨ ਨੇ ਕਿਹੜੀ ਕਿੰਨੇ ਕਿੱਲੇ ਏਕੜ ਜ਼ਮੀਨ ਬਣਾ ਲਈ?
ਭਗਵੰਤ ਮਾਨ ਨੇ ਕੀ ਖਾ ਲਿਆ ਪੰਜਾਬ ਦਾ? ਕਿਹੜੇ ਡੋਡੇ ਭੁੱਕੀ ਵਿੱਚ ਭਗਵੰਤ ਮਾਨ ਦਾ ਹਿੱਸਾ ਹੈ? ਕਿਹੜੇ ਡਰੱਗ ਦੇ ਵਿੱਚ ਭਗਵੰਤ ਮਾਨ ਦਾ ਹਿੱਸਾ ਹੈ? ਕਿਹੜੀਆਂ ਭਗਵੰਤ ਮਾਨ ਨੇ ਚਿੱਠੀਆਂ ਤਿਆਰ ਕਰ ਕਰਕੇ ਬਲੈਕ ਵਿੱਚ ਲੋਕ ਕੱਢਤੇ ਬਾਹਰ? ਮੈਨੂੰ ਇੱਕ ਤਾਂ ਲੈ ਕੇ ਆਓ ਕੋਈ ਸਬੂਤ, ਕੋਈ ਇੱਕ ਗੱਲ ਤਾਂ ਦੱਸੋ। ਉਹ ਬੰਦਾ ਸਿਰਫ ਸਹੀ ਕੰਮ ਕਰ ਰਿਹਾ, ਉਹ ਬੰਦਾ ਪੰਜਾਬ ਨੂੰ ਟਰਾਈ ਕਰ ਰਿਹਾ ਟਰੈਕ ਤੇ ਵਾਪਸ ਲਿਆਉਣ ਨੂੰ। ਤੇ ਜਦੋਂ ਗੱਡੀ ਕਹਿੰਦੇ ਟਰੈਕ ਤੋਂ ਲਹਿ ਜਾਂਦੀ ਹੈ ਨਾ, ਉਹ ਫਿਰ ਖੇਤਾਂ 'ਚ, ਖੱਲੇ ਖਾਣਿਆਂ 'ਚ, ਘਰਾਂ 'ਚ, ਪਤਾ ਨਹੀਂ ਕਿੱਥੇ ਕਿੱਥੇ ਗੱਡੀ ਵੱਜ ਕੇ ਡੈਮੇਜ ਹੋ ਜਾਂਦੀ ਹੈ। ਸਾਡਾ ਹਾਲ ਪੰਜਾਬ ਦਾ ਉਹ ਹੈ। ਹੁਣ ਉਹ ਗੱਡੀ ਨੂੰ ਵਾਪਸ ਬੈਕ ਜਦੋਂ ਟਰੈਕ ਤੇ ਲਿਆਉਣਾ ਹੈ ਨਾ, ਬਹੁਤ ਔਖਾ ਲਿਆਉਣਾ। ਜਦੋਂ ਗੱਡੀ ਨੂੰ ਵਾਪਸ ਨੂੰ ਟਰੈਕ ਤੇ ਲੈ ਕੇ ਆਉਂਗੇ, ਬਹੁਤ ਲੋਕ ਉਸ ਗੱਡੀ ਨੂੰ ਖਿੱਚਣ ਦੀ ਕੋਸ਼ਿਸ਼ ਕਰਨਗੇ ਪਿੱਛੇ ਵੀ ਕਿਤੇ ਪਟੜੀ ਤੇ ਨਾ ਚੜ੍ਹ ਜੇ। ਕਿਉਂ? ਕਿਉਂਕਿ ਉਹ ਲੋਕ ਹੁੰਦੇ ਚੋਰ, ਜਿਨ੍ਹਾਂ ਨੇ ਗੱਡੀ ਵਿੱਚੋਂ ਲੋਹਾ ਲਾਹੁਣਾ ਹੈ, ਉਹਦੇ ਟਾਇਰ ਲਾਹੁਣੇ ਆ, ਉਹਦਾ ਸਮਾਨ ਲਾਹੁਣਾ ਹੈ, ਉਹਦਾ ਲੋਹਾ ਕੱਟ ਕੇ ਵੇਚਣਾ ਹੈ। ਤਾਂ ਉਹ ਕੌਣ ਹੁੰਦੇ? ਚੋਰ। ਤੱਥ I hope ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿ ਰਹੀ ਹਾਂ। ਸੋ ਜਿਵੇਂ ਜਿਵੇਂ ਉਹ ਟ੍ਰੇਨ ਟਰੈਕ ਤੇ ਵਾਪਸ ਆਂਦੀ ਜਾ ਰਹੀ ਹੈ ਨਾ, ਪਹਿਲਾ ਡੱਬਾ ਚੜ੍ਹਾਤਾ, ਐਦਾਂ ਟੇਢੀ ਹੈ ਟ੍ਰੇਨ, ਹੁਣ ਹੌਲੀ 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 ਸਿੱਧੀ ਹੋਣ ਜਾ ਰਹੀ ਹੈ। ਸੋ ਉਵੇਂ ਉਵੇਂ ਇਹ ਜਿਹੜੀ ਆਪੋਜੀਸ਼ਨ ਪਾਰਟੀਆਂ ਵਾਲੇ, ਇਹਨਾਂ ਦੀ ਉਵੇਂ ਉਵੇਂ ਅੱਗ ਭੜਕਦੀ ਜਾ ਰਹੀ ਹੈ ਵੀ ਬਾਈ ਪੰਜਾਬ ਦਾ ਸੁਧਾਰ ਨਾ ਹੋ ਜਾਏ ਕਿਤੇ, ਕਿਉਂਕਿ ਜੇ ਕਿਤੇ ਪੰਜਾਬ ਦਾ ਸੁਧਾਰ ਆਮ ਆਦਮੀ ਪਾਰਟੀ ਦੇ ਹੱਥੋਂ ਹੋ ਗਿਆ ਜਾਂ ਭਗਵੰਤ ਮਾਨ ਦੇ, ਉਹ ਹੋ ਹੋ, ਭਗਵੰਤ ਮਾਨ ਤਾਂ ਹੀਰੋ ਬਣ ਜਾਏਗਾ ਪੰਜਾਬ 'ਚ। ਓਏ ਹੋਏ ਹੋਏ ਹੋਏ, ਫਿਰ ਤਾਂ ਭਗਵੰਤ ਮਾਨ ਨੂੰ ਥੱਲੇ ਸੁੱਟਣਾ ਔਖਾ ਹੋ ਜਾਏਗਾ। ਫਿਰ ਤਾਂ ਭਗਵੰਤ ਮਾਨ 5 ਸਾਲ ਕੀ, ਭਗਵੰਤ ਮਾਨ ਤਾਂ 15 ਸਾਲ ਰਾਜ ਕਰੇਗਾ। ਸਾਡੀ ਤਾਂ ਸਰਕਾਰਾਂ ਫਿਰ ਕਦੀ ਨਹੀਂ ਆਉਣੀ, ਕਿਉਂਕਿ ਲੋਕਾਂ ਨੇ ਸਾਨੂੰ ਵੋਟ ਨਹੀਂ ਦੇਣੀ। ਇੰਨੀ ਕੁ ਕੁੱਤੀ ਸ਼ੈ ਨਾ ਇਹ ਰਾਜਨੀਤੀ, ਜਿਹਨੂੰ ਤੁਸੀਂ ਸੋਚ ਹੀ ਨਹੀਂ ਸਕਦੇ। ਹੁਣ ਇਹ ਆਪੋਜੀਸ਼ਨ ਪਾਰਟੀਆਂ ਵਾਲਿਆਂ ਦੇ ਇੰਨਾ ਕੁ ਜ਼ੋਰ ਲੱਗਿਆ ਵੀ ਕੁਝ ਵੀ ਕਰ ਲਓ, ਪਰ ਕਹਿੰਦੇ ਨੇ जिसके साथ खुदा है आप उसका कुछ नहीं कर सकते हैं। ਸੋ ਇਹ ਹੁਣ ਜਿਹੜੇ ਗੁੰਡੇ ਮਵਾਲੀਆਂ ਦੀ ਇੱਕ ਟੀਮ ਬਣੀ ਹੈ ਪੰਜਾਬ 'ਚ, ਜੋ ਆ ਗਿਆ black and white colour TV ਆ ਮਜੀਠੀਆ, ਦੁੱਖਬੀਰ ਬਾਦਲ, ਸਿਮਰਜੀਤ ਮਾਨ, ਭਾਨਾ ਸਿੱਧੂ, ਲੱਖਾ ਸਿਧਾਣਾ, ਇੱਕ ਐਸੇ ਪੰਜ ਜਣੇ ਇਹ ਮਵਾਲੀ ਜਿਹੇ ਹੈ ਵੀ ਜਿਹੜੇ ਕਹਿੰਦੇ ਵੀ ਕੁਝ ਵੀ ਕਰੀਏ ਯਾਰ, ਭਗਵੰਤ ਮਾਨ ਨੂੰ ਭਜਾਈਏ। ਅੰਦਰ ਇਹ ਮੀਟਿੰਗਸ ਕਰਦੇ ਆ, ਬੰਦਿਆਂ ਨੂੰ ਤਿਆਰੀਆਂ ਕਰਾਉਂਦੇ ਆ, ਉਹਨਾਂ ਨੂੰ ਟ੍ਰੇਨਡ ਕਰਦੇ ਆ, ਉਹਨਾਂ ਨੂੰ ਪੈਸਾ ਦਿੰਦੇ ਆ, ਉੱਥੇ ਧਰਨਾ ਲਾ ਦਿਓ, ਅੱਜ ਇੱਥੇ ਗੰਦ ਪਾ ਦਿਓ। ਮਤਲਬ ਲੋਕਾਂ ਦੇ ਮੂਹਰੇ ਨਾ, ਪੰਜਾਬ ਦੇ ਮੂਹਰੇ ਭਗਵੰਤ ਮਾਨ ਦੀ ਛਵੀ ਇੱਕ ਐਸੀ ਬਣਾ ਦਿਓ ਕਿ ਲੋਕ ਸੋਚਣ ਤੇ ਮਜਬੂਰ ਹੋ ਜਾਣ, ਹਾਂ ਯਾਰ ਇਹ ਮਾਨ ਸਾਹਿਬ ਕਰਕੇ ਐਸਾ ਹੋਇਆ, ਇਹਨਾਂ ਦੀ ਸਰਕਾਰ ਕਰਕੇ ਐਸਾ ਹੋਇਆ, ਇਹਨਾਂ ਨੂੰ ਭਜਾਓ। ਜਿਵੇਂ ਤੁਸੀਂ ਹਿੰਦੀ ਮੂਵੀਜ਼ ਦੇਖ ਰਹੇ ਹੋ ਨਾ, ਸੇਮ ਉਹ ਸਟੋਰੀ ਹੋ ਰਹੀ ਹੈ। ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਪੰਜਾਬ ਦਾ ਸੀਐਮ, ਸਾਨੂੰ ਪੰਜਾਬ ਨੂੰ ਵਧੀਆ ਸੀਐਮ ਮਿਲਿਆ, ਇਹ ਗੱਲ ਯਾਦ ਰੱਖਿਓ। ਇਮਾਨਦਾਰੀ ਨਾਲ ਸਾਰੇ ਕੰਮ ਹੋ ਰਹੇ ਆ। ਸੋ ਮੈਨੂੰ ਲੱਗਦਾ ਨਹੀਂ ਇਸ ਤੋਂ ਜ਼ਿਆਦਾ ਮੈਂ ਕੁਝ ਹੋਰ ਸਮਝਾਵਾਂ ਤੁਹਾਨੂੰ ਸਾਰੇ ਪੰਜਾਬੀਆਂ ਨੂੰ। ਸੱਚ ਦਾ ਸਾਥ ਦੇਣਾ ਸਿੱਖੋ, ਗੱਦਾਰਾਂ ਦਾ, ਦੋ ਨੰਬਰ ਦੇ ਬੰਦਿਆਂ ਦਾ ਚਪੇੜਾਂ ਮਾਰਨੀਆਂ ਸਿੱਖੋ ਉਹਨਾਂ ਦੇ ਮੂੰਹ ਦੇ ਉੱਤੇ, ਤੇ ਸੱਚ ਨਾਲ ਸਟੈਂਡ ਕਰਨ ਸਿੱਖੋ। ਇੱਕ ਵਾਰ ਸਟੈਪ ਬੈਕ ਹੋ ਜਾਓ ਇਸ ਸਾਰੇ ਇੱਕ ਚਵਲ ਬੰਦਿਆਂ ਨਾਲੋਂ। ਟਾਈਮ ਦਾ ਇੰਤਜ਼ਾਰ ਕਰੋ, ਪੰਜਾਬ ਦਾ ਮਾਹੌਲ ਦੇਖਿਓ ਫਿਰ। ਪੰਜਾਬ ਨੂੰ ਸਾਡੇ ਕੱਲਿਆਂ ਦੀ ਨਹੀਂ, ਤੁਹਾਡੇ ਸਾਰਿਆਂ ਦੀ ਜ਼ਰੂਰਤ ਆ। ਤੇ ਇਹ ਜਿਹੇ ਜਿਹੜੇ ਦਗੜਦੱਲੀ ਦੇ ਬੱਚੇ ਆ, ਇਹਨਾਂ ਤੋਂ ਬਾਈਕਾਟ ਕਰ ਲਓ, ਚੰਗੇ ਰਹੋਗੇ। ਤੁਸੀਂ ਆਪਣਾ ਪਰਿਵਾਰ, ਆਪਣਾ ਘਰ-ਬਾਰ ਸਭ ਉਜਾੜ ਲਓਗੇ। ਇਹ ਕਿਸੇ ਦਗੜਦੱਲੀ ਦੇ ਬੱਚਿਆਂ ਨੇ ਨਾ ਤੁਹਾਡੀਆਂ ਭੈਣਾਂ ਵਿਆਹੁਣੀਆਂ, ਨਾ ਤੁਹਾਡੇ ਭਾਈ ਵਿਆਹੁਣੇ ਆ, ਨਾ ਤੁਹਾਡੇ ਮਾਪਿਆਂ ਨੂੰ ਇੱਕ ਫੁੱਟੀ ਸੁੱਕੀ ਰੋਟੀ ਵੀ ਨਹੀਂ ਦੇਣੀ ਇਹਨਾਂ ਨੇ। ਇਹਨਾਂ ਦਾ ਕੰਮ ਹੈ ਨੌਜਵਾਨ ਪੀੜ੍ਹੀ ਨੂੰ ਯੂਜ਼ ਕਰਕੇ ਆਪ ਅੱਗੇ ਨਿਕਲਣਾ। ਜੈ ਹਿੰਦ, ਜੈ ਭਾਰਤ।